ਸਾਡੀ ਕੌਮ ਦੇ ਕੁਝ ਘੜੰਮ ਚੌਧਰੀਆਂ ਨੇ ਅਕਾਲ ਤਖਤ ਤੇ ਬਰਸੀਆਂ ਮਨਾਈਆਂ। ਚਲੋ ਬਰਸੀਆਂ ਨਾ ਕਹੀਏ, ਬਰਸੀ ਮਨਾਈ। ਕਿਹਦੀ? ਬੇਅੰਤ ਸਿੰਘ ਦੀ, ਸਤਵੰਤ ਸਿੰਘ ਦੀ ਤੇ ਕੇਹਰ ਸਿੰਘ ਦੀ। ਜਿਹੜਾ ਫਰੀਦਕੋਟ ਵਾਲਾ ਅਮਲੀ ਆ, ਉਹ ਕਹਿੰਦਾ ਉੱਥੇ ਕਿ ਕੌਮ ਦੇ ਮਹਾਨ ਸ਼ਹੀਦਾਂ ਦੀ ਬਰਸੀ ਅੱਜ, ਪਿੱਛੇ ਖਾਲਿਸਤਾਨ ਦੇ ਨਾਅਰੇ ਲੱਗਦੇ ਆ। 31 ਅਕਤੂਬਰ ਨੂੰ ਜਿਹੜਾ ਲੰਘ ਚੁੱਕਾ ਕੱਲ੍ਹ ਹੈ, ਉਸ 31 ਅਕਤੂਬਰ ਨੂੰ ਇੰਦਰਾ ਗਾਂਧੀ ਦਾ ਇਹਨਾਂ ਤਿੰਨ ਗੁੰਡਿਆਂ ਨੇ ਕਤਲ ਕੀਤਾ ਸੀ। ਮੈਂ ਨਹੀਂ ਸ਼ਹੀਦ ਕਹਿੰਦਾ, ਕਿਉਂ? ਭਾਰਤ ਦੀ ਪ੍ਰਧਾਨ ਮੰਤਰੀ ਦਾ ਇਹਨਾਂ ਗੁੰਡਿਆਂ ਨੇ ਕਤਲ ਕੀਤਾ ਸੀ। ਇਹ ਸਭ ਤੋਂ ਵੱਡਾ ਵਿਸ਼ਵਾਸਘਾਤ ਹੈ। ਕਿਸੇ ਬੰਦੇ ਨੇ ਤੁਹਾਨੂੰ ਆਪਣੀ ਸੁਰੱਖਿਆ ਵਾਸਤੇ ਆਪਣੀ ਸਿਕਿਉਰਿਟੀ ਦੇ ਵਿੱਚ ਬਾਡੀਗਾਰਡ ਰੱਖਿਆ ਹੋਵੇ ਤੇ ਤੁਸੀਂ ਉਹਦਾ ਕਤਲ ਕਰੋ। ਚਲੋ ਫਿਰ ਘੜੰਮ ਚੌਧਰੀਆਂ ਦੇ ਚਲੂਣੇ ਲੜਨਗੇ, ਮੈਂ ਗੱਲ ਆਪਣੇ ਤਰੀਕੇ ਨਾਲ ਕਹਿ ਦਿੰਦਾ। ਇਹਨਾਂ ਬੇਅੰਤ ਸਿੰਘ, ਸਤਵੰਤ ਸਿੰਘ ਤੇ ਕੇਹਰ ਸਿੰਘ ਨੇ ਕਤਲ ਕੀਤਾ ਇੰਦਰਾ ਗਾਂਧੀ ਦਾ। ਤੇ ਉਦੋਂ ਬਾਅਦ ਵਿੱਚ ਕੀ ਹੋਇਆ? ਦਿੱਲੀ ਦੇ ਵਿੱਚ ਜਿਹੜਾ ਕਤਲੇਆਮ ਹੋਇਆ, ਕੀ ਹੋਇਆ? ਉਹ ਕਹਿੰਦੇ ਅਸੀਂ ਇੰਦਰਾ ਗਾਂਧੀ ਦੇ ਕਤਲ ਦਾ ਬਦਲਾ ਲਿਆ। ਇਹਨਾਂ ਨੇ ਬਦਲਾ ਕਿਹਦਾ ਲਿਆ ਸੀ? ਕਹਿੰਦੇ ਅਕਾਲ ਤਖਤ ਤੇ ਭਾਰਤੀ ਆਰਮੀ ਨੇ ਹਮਲਾ ਕੀਤਾ, ਉਹਦੇ ਵਿੱਚ ਦੋਸ਼ੀ ਇਕੱਲੀ ਇੰਦਰਾ ਗਾਂਧੀ ਸੀ? ਜਿਹੜੇ ਤੁਹਾਡੇ ਭਾਪੇ ਅੱਜ ਵੀ ਜਿਉਂਦੇ ਆ, ਬਾਦਲ ਤਾਂ ਚਲੋ ਮਰ ਗਿਆ, ਸੁਖਬੀਰ ਜਿਉਂਦਾ, ਚਲੋ ਤਾਂ ਉਹਦਾ ਮੁੰਡਾ, ਹੋਰ ਅਕਾਲੀ ਜਿਉਂਦੇ ਆ ਜਿਨ੍ਹਾਂ ਨੇ ਚਿੱਠੀਆਂ ਲਿਖੀਆਂ ਸੀ ਇੰਦਰਾ ਗਾਂਧੀ ਨੂੰ। ਗਿਆਨੀ ਜੈਲ ਸਿੰਘ ਤਾਂ ਆਪਣਾ ਸੀ ਸਾਡਾ, ਉਹਨੂੰ ਮਾਰਤਾ ਸੀ ਤੁਸੀਂ, ਜੇ ਬਦਲਾ ਹੀ ਲੈਣਾ ਸੀ। ਇੰਦਰਾ ਗਾਂਧੀ ਇਕੱਲੀ ਦੋਸ਼ੀ ਨਹੀਂ ਸੀ, ਸਾਡੇ ਬਹੁਤੇ ਆਪਣੇ ਵੀ ਡੋਗਰੇ ਨਾਲ ਰਲੇ ਹੋਏ ਸੀ। ਉਹਨਾਂ ਬਾਰੇ ਕੀ ਖਿਆਲ ਹੈ? ਹੁਣ ਇਹ ਵੀਡੀਓ ਸੁਣ ਕੇ ਗਾਲਾਂ ਦੇਣੀਆਂ ਹੁੰਦੀਆਂ ਨੇ, ਇਹ ਕੁੱਤਾ, ਇਹ ਚਮਚਾ, ਇਹ ਏਜੰਟ ਹੈ, ਇਹਦੇ ਖਾਕੀ ਨੀਕਰ ਪਾਈ ਹੈ, ਇੱਦਾਂ ਹੀ ਕਹਿਣਾ, ਕਹੀ ਚੱਲੋ। ਪਰ ਜਿਹੜੇ ਬੰਦਿਆਂ ਨੇ ਇੰਦਰਾ ਗਾਂਧੀ ਦਾ ਕਤਲ ਕੀਤਾ, ਉਹ ਸ਼ਹੀਦ ਨਹੀਂ, ਉਹ ਗੁੰਡੇ ਹੈ, ਨਾ ਸੂਰਮੇ ਨੇ। ਚਲੋ ਸਾਰੀਆਂ ਗੱਲਾਂ ਛੱਡੋ, ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਕਤਲ ਕੀਤਾ, ਉਹਨਾਂ ਦੇ ਪਰਿਵਾਰ ਅੱਜ ਕਰੋੜਾਂਪਤੀ ਨੇ।
ਤੇ ਕੌਮ ਦੇ ਵਿੱਚ ਕਿੰਨੇ ਘਰ ਹੋਣਗੇ ਜਿਹੜੇ ਦੋ ਟਾਈਮ ਦੀ ਰੋਟੀ ਤੋਂ ਤਰਸਦੇ ਆ? ਕਦੇ ਉਹਨਾਂ ਵੱਲ ਧਿਆਨ ਦਿੱਤਾ? ਜਦੋਂ ਦਿੱਲੀ ਸਿੱਖ ਕਤਲੇਆਮ ਹੋਇਆ, ਉਹ ਭਰਪਾਈ ਕਰ ਦਿਓਗੇ ਤੁਸੀਂ? ਟਾਇਰ ਪਾ ਪਾ ਕੇ ਅਗਲਿਆਂ ਨੇ ਗਲਾਂ ਦੇ ਵਿੱਚ ਸ਼ਰੇਆਮ ਸਾੜੇ। ਉਹ ਖਮਿਆਜਾ ਕਿਹਨੇ ਭੁਗਤਿਆ? ਤੁਸੀਂ ਤਾਂ ਫੁਕਰਪੰਥੀ ਕਰ ਲਈ, ਪਤਾ ਨਹੀਂ ਤੁਹਾਡੇ ਤੇ ਕੁਰਬਾਨ ਵਾਲਾ ਕੌਣ ਸੀ। ਅੱਛਾ, ਇਹਨਾਂ ਨੇ ਬਸ ਕੀ ਕਹਿਣਾ, ਕੌਮ ਦੇ ਮਹਾਨ ਸ਼ਹੀਦਾਂ ਨੂੰ ਕੋਟ ਕੋਟ ਪ੍ਰਣਾਮ। 40 ਸਾਲ ਪਿੱਛੇ ਵੀ ਚੱਲ ਜਾਓ, 40 ਸਾਲ ਪਹਿਲਾਂ ਪਿੱਛੇ ਕੌਮ ਦੇ ਹਾਲਾਤ ਕੀ ਸੀ, ਅੱਜ ਕੌਮ ਦੇ ਹਾਲਾਤ ਕੀ ਨੇ, ਕਦੇ ਇਹ ਸੋਚੋਗੇ? ਅਕਾਲ ਤਖਤ ਤੇ ਹਮਲਾ ਕਿਉਂ ਹੋਇਆ, ਕਦੇ ਭਿੰਡਰਾਂ ਵਾਲੇ ਬਾਰੇ ਗੱਲ ਕਰੋਗੇ? ਕਦੇ ਨਹੀਂ ਕਰਨੀ। ਉਹਦੇ ਪਰਿਵਾਰ ਦੇ ਕੋਲੇ ਪ੍ਰਾਪਰਟੀ ਕਿੰਨੀ ਹੈ, ਕਦੇ ਸੋਚੋਗੇ? ਗ੍ਰੰਥੀਆਂ ਨੂੰ ਤਨਖਾਹ ਨਹੀਂ ਮਿਲ ਰਹੀ ਅੱਜ। ਸਿੱਖ ਕੌਮ ਦੇ ਪ੍ਰਚਾਰਕ ਅੱਜ ਬਿਲਕਦੇ ਪਏ ਐ। ਸਾਡੇ ਸਿਰ ਤੇ ਸੱਤ ਹੈ ਨਹੀਂ, ਮੈਂ ਕੁੜੀ ਵਿਆਹੁਣੀ ਹੈ, ਮੈਂ ਮੁੰਡਾ ਵਿਆਹੁਣਾ ਹੈ, ਮੇਰੇ ਕੋਲੇ ਬੱਚਿਆਂ ਦੀ ਫੀਸ ਨਹੀਂ ਭਰਨ ਵਾਸਤੇ। ਇਦਾਂ ਦੇ ਹਾਲਾਤ ਨੇ। ਜਿਨ੍ਹਾਂ ਨੇ ਇੰਦਰਾ ਗਾਂਧੀ ਮਾਰੀ ਹੈ, ਜਿਹਨੇ ਮਰਵਾਈ ਹੈ, ਉਹਨਾਂ ਦੇ ਪਰਿਵਾਰ ਅੱਜ ਬਹੁਤੇ ਤਾਂ ਅਰਬਾਂਪਤੀ ਨੇ। ਭਿੰਡਰਾਂ ਵਾਲੇ ਦੇ ਪਰਿਵਾਰ ਨੂੰ ਜਾ ਕੇ ਦੇਖ ਲਓ ਵੀ ਅਰਬਾਂਪਤੀ ਨੇ ਉਹ। ਸਰਬਜੀਤ ਦੇ ਪਰਿਵਾਰ ਦੇ 3 MP ਪਹਿਲਾਂ ਮਾਂ ਬਣੀ, ਪਿਓ ਬਣੇ, ਹੁਣ ਆਪ ਬਣ ਗਿਆ। ਹੁਣ ਵਿਧਾਨ ਸਭਾ ਵਿੱਚ ਕਹਿੰਦਾ ਘਰ ਵਾਲੀ ਨੂੰ ਵੀ MLA ਬਣਾਉਂਗਾ। ਸਮਝ ਆਈ? ਕਦੇ ਕੌਮ ਦੀ ਢਹਿੰਦੀ ਕਲਾ ਵੱਲ ਨਾ ਜਾਇਓ ਵੀ ਕੌਮ ਦੇ 40 ਸਾਲ ਪਹਿਲਾਂ ਹਾਲਾਤ ਕੀ ਸੀ, ਅੱਜ ਹਾਲਾਤ ਕੀ ਨੇ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਇਹਨਾਂ ਮੁੱਦਿਆਂ ਤੇ ਜਿਹੜੇ ਵੱਡੇ ਸਿਰਾਂ ਵਾਲੇ ਲੀਡਰ ਨੇ ਉਹ ਪੋਲਿਟਿਕਸ ਕਰਦੇ ਆ, ਜਾਣੀ ਕਿ ਰਾਜਨੀਤੀ ਕਰਦੇ ਆ, ਉਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਨੇ। ਤੁਸੀਂ ਨਾ ਸਮਝਿਓ, ਤੁਸੀਂ ਬਸ ਗੁਰੂ ਸਾਹਿਬ ਦਾ ਪ੍ਰਕਾਸ਼ ਕਰਾਓ, ਅਰਦਾਸ ਕਰਕੇ ਪ੍ਰਣਾਮ ਸ਼ਹੀਦਾਂ ਨੂੰ ਸਰੋਪੇ ਦੇ ਕੇ ਜੈਕਾਰੇ ਛੱਡੀ ਚਲੋ। ਬੇਸ਼ਰਮੋ, ਕੌਮ ਦੇ ਹਾਲਾਤ ਨਾ ਵੇਖਿਓ ਵੀ 40 ਸਾਲ ਪਹਿਲਾਂ ਕੀ ਸੀ, ਅੱਜ ਕੀ ਨੇ। ਜਿਹਨੇ ਮੈਨੂੰ ਗਾਲਾਂ ਕੱਢਣੀਆਂ ਗਾਲਾਂ ਕੱਢਿਓ, ਮਾੜਾ ਚੰਗਾ ਕਹਿਣਾ ਮਾੜਾ ਚੰਗਾ, ਜੋ ਮਰਜ਼ੀ ਕਹਿ ਲਿਓ। ਬੇਅੰਤ ਸਿੰਘ ਹੋਵੇ, ਸਤਵੰਤ ਸਿੰਘ ਹੋਵੇ, ਕੇਹਰ ਸਿੰਘ ਹੋਵੇ, ਇਹ ਗੁੰਡੇ ਨੇ ਜਿਨ੍ਹਾਂ ਨੇ ਇੰਦਰਾ ਗਾਂਧੀ ਦਾ ਕਤਲ ਕੀਤਾ ਹੈ। ਸਮਝ ਆਈ ਗੱਲ ਦੀ? ਤੁਹਾਡੇ ਲਈ ਸ਼ਹੀਦ ਹੋਣਗੇ, ਸਾਡੇ ਲਈ ਨਹੀਂ।
ਚਲੋ, ਜੇ ਉਸ ਵਕਤ ਤੁਸੀਂ ਕਹਿੰਦੇ ਹੋ ਵੀ ਇੰਦਰਾ ਗਾਂਧੀ ਨੇ ਅਕਾਲ ਤਖਤ ਤੇ ਅਟੈਕ ਕਰਵਾਇਆ, ਹਮਲਾ ਕਰਵਾਇਆ, ਤੁਹਾਡੀ ਗੱਲ ਨਾਲ ਸਹਿਮਤ ਹਾਂ। ਜਿਨ੍ਹਾਂ ਨੇ ਹੁਣ ਆ 5-7 ਸਾਲ ਦੇ ਵਿੱਚ ਬੇਅਦਬੀਆਂ ਕਰਵਾਈਆਂ, ਬਾਦਲ ਪਰਿਵਾਰ ਨੇ, ਨਰੈਣੂ ਮਹੰਤਾਂ ਨੇ, ਉਹਨਾਂ ਦੇ ਘਰ ਵੱਲ ਮੂੰਹ ਕੀਤਾ ਤੁਸੀਂ? ਕਿਹੜਾ ਮਾਰਤਾ ਉਹਨਾਂ ਨੂੰ ਤੁਸੀਂ? ਸਰੇਆਮ ਅਕਾਲ ਤਖਤ ਤੇ ਉਹ ਨਰੈਣੂ ਮਹੰਤ ਮੰਨ ਗਏ ਵੀ ਅਸੀਂ ਗੁਰੂ ਸਾਹਿਬ ਦੀ ਬੇਅਦਬੀ ਕਰਵਾਈ ਹੈ, ਸ਼ਰੇਆਮ ਮੰਨ ਗਏ ਉਹ। ਜਦੋਂ ਜਥੇਦਾਰ ਕਹਿੰਦਾ ਤੁਸੀਂ ਕਬੂਲ ਕਰਦੇ ਹੋ ਵੀ ਬੇਅਦਬੀਆਂ ਕਰਵਾਈਆਂ ਨੇ? ਹਾਂਜੀ ਕਰਦੇ ਹਾਂ, ਸ਼ਰੇਆਮ ਕਹਿਤਾ। ਕੀ ਕਰ ਲਿਆ ਤੁਸੀਂ ਉਹਨਾਂ ਦਾ? ਤੁਸੀਂ ਕੁਛ ਨਹੀਂ ਕਰ ਸਕਦੇ, ਨਾ ਕੀਤਾ। ਠੀਕ ਹੈ, ਦੋ ਚਾਰ ਮਾਤੜ ਫੜ ਕੇ ਮਾਰਤੇ, ਕੋਈ ਬੁੜੀ ਮਾਰਤੀ, ਕੋਈ ਬੰਦਾ ਮਾਰਤਾ ਬਿਆਨ ਬੂਨ ਦੇਣ ਵਾਲਾ। ਸਰਸੇ ਵਾਲੇ ਨੇ ਜ਼ਿੰਮੇਵਾਰੀ ਲਈ ਸੀ, ਪ੍ਰੂਫ ਹੋ ਗਿਆ ਕੋਰਟ ਵਿੱਚ ਵੀ ਸਰਸੇ ਵਾਲਾ ਮਾਸਟਰਮਾਈਂਡ ਹੈ ਬੇਅਦਬੀ ਦਾ, ਮਾਰਤਾ ਉਹਨੂੰ। ਉਹਦੇ ਡੇਰੇ ਵੱਲ ਝਾਕ ਸਕਦੇ ਹੋ? ਕੁਛ ਵੀ ਨਹੀਂ, ਕਦੇ ਵੀ ਨਹੀਂ ਹੋਣਾ। ਬਸ ਇੰਦਰਾ ਗਾਂਧੀ ਨੇ ਅਟੈਕ ਕਰਾਇਆ ਸੀ ਤੇ ਸਾਡੇ ਸਿੰਘਾਂ ਨੇ ਬਦਲਾ ਲੈ ਲਿਆ, ਗੁੰਡੇ ਸੀ, ਵਿਸ਼ਵਾਸਘਾਤ ਕੀਤਾ। ਤੇ ਹੁਣ ਮਾਰ ਦਿਓ, ਕਿਹੜੇ ਮੰਤਰੀ ਨੂੰ ਮਾਰਨਾ? ਜੇ ਉਨੀ ਜ਼ਰੂਰਤ ਹੈਗੀ ਤਾਂ ਹੁਣ ਮਾਰ ਦਿਓ। ਹੁਣ ਤਾਂ ਸਾਨੂੰ ਐਮਪੀ ਦੀ ਕੁਰਸੀ ਚਾਹੀਦੀ ਹੈ, ਐਮਐਲਏ ਦੀ ਕੁਰਸੀ ਚਾਹੀਦੀ ਹੈ। ਅਮੂਤਪਾਲ ਦਾ ਪਿਓ ਭੱਜਿਆ ਫਿਰਦਾ ਹੁਣ, ਬਸ ਛੇਤੀ ਮੇਰੇ ਮੁੰਡੇ ਨੂੰ ਮੁੱਖ ਮੰਤਰੀ ਬਣਾ ਦਿਓ, ਮੁੱਖ ਮੰਤਰੀ ਬਣਾ ਦਿਓ। ਸਿੱਧੀ ਗੱਲ ਵੀ ਨਹੀਂ ਹੁੰਦੀ, ਬਣਾ ਦਿਓ ਮੁੱਖ ਮੰਤਰੀ। ਤੁਹਾਡੀਆਂ ਕਰਤੂਤਾਂ ਨੇ ਕੌਮ ਦਾ ਜਲੂਸ ਕੱਢਤਾ ਤੁਸੀਂ। ਕੋਈ ਪੜ੍ਹਿਆ ਲਿਖਿਆ ਬੰਦਾ ਸਵਾਲ ਕਰਨ ਜੋਗਾ ਨਹੀਂ ਛੱਡਿਆ ਤੁਸੀਂ। ਜਿਹੜੇ ਬੰਦੇ ਕੁਝ ਕਰਨਾ ਚਾਹੁੰਦੇ ਸੀ, ਉਹ ਬੰਦੇ ਤੁਸੀਂ ਅੱਗੇ ਨਹੀਂ ਆਉਣ ਦਿੱਤੇ। ਤੁਹਾਡੀ ਗੁੰਡਾਗਰਦੀ ਕਰਕੇ ਉਹ ਬੰਦੇ ਪਿੱਛੇ ਹਟ ਗਏ। ਕੱਢੀ ਚਲੋ ਜਲੂਸ ਆਪਣੀ ਕੌਮ ਦਾ, ਬਸ ਸਾਲ ਬਾਅਦ ਡਾਊਂ ਡਾਊਂ ਕਰ ਦਿਆ ਕਰੋ, ਅੱਜ ਪ੍ਰਣਾਮ ਸ਼ਹੀਦਾਂ ਨੂੰ, ਅੱਜ ਬਰਸੀ ਹੈ, ਬਸ ਇੰਦਰਾ ਗਾਂਧੀ ਮਾਰਤੀ ਸੀ ਓਏ। ਉਹ ਜੱਗ ਵਾਲੇ ਉਹ ਛੱਡ ਕੇ ਪੰਜਾਬ ਇੰਗਲੈਂਡ ਬੈਠੇ ਆ। ਇੱਕ ਦੀ ਤਾਂ ਜੀਭ ਕੱਟਤੀ ਸੀ ਉਦੋਂ, ਦੋ ਕੁ ਬਚ ਗਏ ਸੀ, ਉਹ ਬੁੱਢੇ ਹੋਏ ਆ ਹਲੇ ਵੀ, ਬਸ ਉਹ ਮੂੰਹ ਕਰ ਲੈਣਗੇ ਵਿੰਗਾ, ਇੰਦਰਾ ਗਾਂਧੀ ਮਾਰਤੀ, ਇੰਦਰਾ ਗਾਂਧੀ ਮਾਰਤੀ, ਹਜੇ ਵੀ ਨਫ਼ਰਤ ਫੈਲਾਉਣੋਂ ਹਟਦੇ ਨਹੀਂ। ਤੁਹਾਡੀਆਂ ਕਰਤੂਤਾਂ ਪਹਿਲਾਂ ਕਿੰਨਾ ਨੁਕਸਾਨ ਕਰਾ ਗਈਆਂ ਤੇ ਹੁਣ ਕਿੰਨਾ ਨੁਕਸਾਨ ਕਰਾਉਣਗੀਆਂ, ਇਹ ਕੋਈ ਸੋਚ ਵੀ ਨਹੀਂ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।